ਪੰਜਾਬੀ ਦਾ ਪੇਪਰ ਦੇ ਦੇਣ, ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਨੂੰ ਇੰਨਾ ਪਤਾ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ?
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਪਿਛਲੇ ਦਿਨੀ ਸ਼ੇਰੇ ਪੰਜਾਬ maharaja ranjit singh ਦੀ ਬਰਸੀ ਸੀ। maharaja ranjit singh ਦੀ ਬਰਸੀ ਸਮਾਗਮ ਤੇ ਦੋਸਤੋ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੀ ਪਹੁੰਚੇ। ਆਪਣੇ ਭਾਸ਼ਣ ਦੌਰਾਨ ਦੋਸਤੋ punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ punjab ਦੀਆਂ ਬਾਕੀ ਪਾਰਟੀਆਂ ਦੇ ਲੀਡਰਾਂ ਉੱਪਰ ਵੱਡੇ ਸਵਾਲ ਚੁੱਕੇ। punjab ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਆਪਣੇ ਭਾਸ਼ਣ ਦੌਰਾਨ ਕੀ ਆਪਣੇ ਵਿਚਾਰ ਰੱਖੇ, ਦੋਸਤੋ ਆਓ ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਲੋਕਾਂ ਨੇ ਸਰਕਾਰ ਬਣਾਈ, ਆਪਦੀ ਸਰਕਾਰ ਹੈ, ਲੋਕਾਂ ਦੀ ਆਪਦੀ ਹੈ। ਪਹਿਲੀ ਵਾਰ ਤਾਂ ਮੁੱਖ ਮੰਤਰੀ ਨੂੰ ਐ ਹੱਥ ਦੇ ਕੇ ਖੜਾ ਲੈਂਦੇ ਨੇ ਸੜਕ ਤੇ। ਉਹ ਦੇਖ ਲਓ, 25 ਸਾਲ ਕਰਾਂਗੇ ਰਾਜ ਵਾਲਿਆਂ ਦਾ ਹਾਲ ਦੇਖ ਲਓ ਕੀ ਹੋਇਆ ਪਿਆ। ਉਹ ਉਹਨੂੰ ਗਾਲਾਂ ਕੱਢੀ ਜਾਂਦਾ, ਉਹ ਉਹਨੂੰ ਕੱਢੀ ਜਾਂਦਾ। ਪਹਿਲੀ ਵਾਰ ਹੋ ਰਿਹਾ ਹਿਸਟਰੀ 'ਚ ਜਲੰਧਰ 'ਚ ਤੱਕੜੀ ਕਿਸੇ ਹੋਰ ਕੋਲੇ ਆ, sukhbir badal ਬਸਪਾ ਦੀ ਸਪੋਰਟ ਕਰ ਰਿਹਾ ਹਾਥੀ ਨੂੰ। ਪਹਿਲੀ ਵਾਰ ਤੱਕੜੀ ਹਾਥੀ 'ਚ ਤੁਲੀ ਹੈ ਜਾਂ ਹਾਥੀ ਤੱਕੜੀ 'ਚ ਤੁਲਿਆ? ਦੱਸੋ, ਆਹ ਹਾਲਤ ਹੋ ਗਈ ਇਹਨਾਂ ਦੀ। ਮੈਂ ਤੁਹਾਨੂੰ ਕਹਿੰਦਾ ਰਿਹਾ ਮੇਰੇ 32 ਦੰਦ ਨੇ, ਓਏ ਮੇਥੋਂ ਨਾ ਕਹਾਇਆ ਕਰੋ ਕੁਛ, ਗੱਲਾਂ ਸੱਚੀਆਂ ਹੋ ਜਾਂਦੀਆਂ ਨੇ। 2019 ਜਦੋਂ ਮੈਂ ਇੱਥੋਂ ਐਮਪੀ ਲੜ ਰਿਹਾ ਸੀ, ਮੈਨੂੰ ਪੱਤਰਕਾਰ ਕਹਿੰਦੇ ਅਕਾਲੀ ਦਲ ਬਾਰੇ ਕੀ ਕਹਿਣਾ ਚਾਹੋਗੇ? ਮੈਂ ਕਿਹਾ ਜੀ 1920 ਚ ਸ਼ੁਰੂ, 2019 ਚ ਖਤਮ, 99 ਸਾਲਾਂ ਲੀਜ ਹੈ। ਮੈਂ ਕਿਹਾ ਖਤਮ ਤਾਂ 19 ਚ ਹੀ ਹੋ ਗਏ ਸੀ। ਉਹ ਜਿਵੇਂ ਸੱਪ ਮਾਰਨ ਤੋਂ ਪਹਿਲਾਂ ਜ਼ਹਿਰ ਜਿਹਾ ਨਹੀਂ ਘੋਲਦਾ, ਪੂਛ ਜਿਹੀ ਹਿਲਦੀ ਰਹਿੰਦੀ ਹੈ, ਉਹ 2-3 ਸਾਲ ਲੱਗ ਗਿਆ, ਉਹ ਨਿਬੜ ਗਿਆ ਕੰਮ, ਹੁਣ ਹੋ ਗਿਆ ਕੰਮ। ਕਾਰਨ bhagwant maan ਨਹੀਂ ਹੈਗਾ, ਕਾਰਨ ਲੋਕ ਵੀ ਨਹੀਂ ਹੈਗੇ, ਕਾਰਨ ਆ ਗੁਰੂ ਹੈ ਜਿਹਦੀ ਬਾਣੀ ਰੋਲੀ ਇਹਨਾਂ ਨੇ। ਜੀ ਬਾਬੇ ਨਾਨਕ ਦੀ ਤੱਕੜੀ ਕਹਿ ਕੇ ਬਾਬੇ ਨਾਨਕ ਦੀ ਬਾਣੀ ਰੋਲਤੀ, ਫਿਰ ਸਜ਼ਾ ਤਾਂ ਦੇਊਗਾ ਬਾਈ। ਉਹਦੀ ਚੱਕੀ ਜਿਹੜੀ ਹੈ ਉਹ ਚੱਲਦੀ ਥੋੜ੍ਹੀ ਜਿਹੀ ਹੌਲੀ ਹੈ, ਪਰ ਪੀਂਹਦੀ ਬਹੁਤ ਬਰੀਕ ਹੈ ਉਹ ਪਰਮਾਤਮਾ ਵਾਲੀ ਚੱਕੀ। ਆ ਪੀਤੀ ਕਰ ਲਓ ਹੁਣ ਗੱਲ, ਇੱਕ ਦੂਜੇ ਨਾਲ ਗਾਲੋ ਗਾਲੀ ਹੋਏ ਪਏ ਨੇ। ਛੇ ਮਤਲਬ ਜੇ ਬੀਬਾ ਹਰਸਿਮਰਤ ਵਾਲੀਆਂ ਵੋਟਾਂ ਕੱਢ ਦਈਏ, ਟੋਟਲ ਵੋਟਾਂ ਹੀ 6-7% ਨੇ ਪਈਆਂ ਨੇ। ਉਹ ਚੰਦੂ ਮਾਜਰੇ ਹੋਰੀ ਲੱਗੇ ਹੋਏ ਉਧਰੋਂ, ਇਹ ਸਾਨੂੰ ਮਰਵਾਤਾ ਇਹਨੇ, ਹੁਣ ਕੀ ਰਹਿ ਗਿਆ। ਇਧਰੋਂ ਇਹ ਕਹਿੰਦਾ ਮੈਂ ਹੀ ਮੇਨ ਆ, ਮੈਂ ਹੀ ਪ੍ਰਧਾਨ ਆ, ਹਜੇ ਵੀ ਪ੍ਰਧਾਨਗੀਆਂ ਨਹੀਂ ਛੱਡਦੇ। ਹੱਦ ਹੈ ਯਾਰ, ਰੱਸੀ ਜਲ ਗਈ ਬਲ ਨਹੀਂ ਗਿਆ, ਉਹ ਗੱਲ ਹੈ।
ਸੋ ਇਹਨਾਂ ਨੇ ਆਪਾਂ ਨੂੰ ਲੁੱਟਿਆ, ਕੁੱਟਿਆ, ਇਹਨੇ punjab ਨੂੰ ਬਰਬਾਦ ਕਰਨ 'ਚ ਕੋਈ ਕਸਰ ਨਹੀਂ ਛੱਡੀ। ਪਰ ਅੱਜ ਆਪਾਂ ਉਸ ਸ਼ਾਸਕ ਦੇ ਸ਼ਰਧਾਂਜਲੀ ਸਮਾਰੋਹ ਤੇ ਹਾਂ ਜਿਹਨੇ punjab ਦਾ ਨਾਮ ਐਸਾ ਰੌਸ਼ਨ ਕੀਤਾ ਕਿ ਅੱਜ ਪੂਰੀ ਦੁਨੀਆ 'ਚ ਜੇ ਇਤਿਹਾਸ ਦੇ ਵਿੱਚ ਯਾਦ ਕੀਤਾ ਜਾਂਦਾ, maharaja ranjit singh ਦਾ ਰਾਜ ਯਾਦ ਕੀਤਾ ਜਾਂਦਾ ਬਰਾਬਰੀ ਵਾਸਤੇ, ਨਿਆਂ ਵਾਸਤੇ, ਇਨਸਾਫ ਵਾਸਤੇ। ਉਸ ਤਰ੍ਹਾਂ ਦਾ ਆਪਾਂ ਕਰਨਾ। ਕੋਈ ਗੱਲ ਨਹੀਂ, punjab ਬਹੁਤ ਵਾਰੀ ਡਿੱਗਿਆ, ਪਰ punjab ਬਹੁਤ ਵਾਰੀ ਉੱਠਿਆ ਵੀ ਹੈ। ਆਪਾਂ ਖੜਾ ਕਰ ਲੈਣਾ punjab, ਆਪਾਂ ਨੂੰ ਹਿੰਮਤ ਕਰਨੀ ਪੈਣੀ ਹੈ। ਮੈਂ ਤਾਂ ਸੈਂਟਰ ਸੁੰਟਰ ਤੇ ਵੀ ਜ਼ਿਆਦਾ ਯਕੀਨ ਨਹੀਂ ਕਰਦਾ, ਪੈਸੇ ਨਹੀਂ ਦਿੰਦੇ ਉਹ ਤਾਂ ਛੱਡੋ ਪਰੇ, ਆਪਾਂ ਆਪ ਹੀ ਆਪਦੇ ਪੈਰਾਂ ਤੇ ਖੜੇ ਹੋਈਏ ਯਾਰ, ਕਿੰਨਾ ਚਿਰ ਉਹਨਾਂ ਕਨੀ ਦੇਖੀ ਜਾਵਾਂਗੇ। ਉਹ ਹੋਰ ਗੁੱਸੇ ਹੋ ਗਏ ਹੁਣ, ਕਹਿੰਦੇ ਸਾਡੀਆਂ ਦੋ ਆਉਂਦੀਆਂ ਸੀ ਪਹਿਲਾਂ, ਉਹ ਵੀ ਨਹੀਂ ਆਉਣ ਦਿੱਤੀਆਂ ਤੁਸੀਂ। ਸੋ ਇਸ ਕਰਕੇ ਆਪਾਂ ਆਪਣਾ ਰਾਜ ਹੈ ਹੁਣ, ਆਪਣਾ ਆਪਣਾ ਮੀਨਸ ਪਬਲਿਕ ਦਾ, ਲੋਕਾਂ ਦਾ। ਕੋਈ ਗਲਤੀ ਹੋਵੇ ਸਾਨੂੰ ਫੜ ਲਿਓ, ਬਾਂਹ ਬਾਂਹ ਫੜ ਲਿਓ, ਕਾਕਾ ਇੱਥੇ ਗਲਤ ਹੈ, ਸਮਝਾਓ। ਤਜਰਬੇਕਾਰ ਬਜ਼ੁਰਗ ਬੈਠੇ ਆ ਬਹੁਤ। ਮੈਂ ਵੀ ਜਦੋਂ ਕੋਈ ਫੈਸਲਾ ਲੈਣਾ ਹੋਵੇ, ਮੈਂ ਬਹੁਤ ਸਾਰੇ ਤਜਰਬੇਕਾਰ ਬਜ਼ੁਰਗਾਂ ਨੂੰ ਫੋਨ ਕਰ ਲੈਣਾ, ਉਸ ਕੇਸ ਦੇ ਜਾਂ ਉਸ ਮਾਮਲੇ ਦੇ ਮਾਹਰ ਜਿਹੜੇ ਨੇ, ਕਿ ਕੀ ਕਰੀਏ ਜੀ, ਕਿਵੇਂ ਕਰਨਾ ਚਾਹੀਦਾ। ਮੈਂ ਨਹੀਂ ਚਾਹੁੰਦਾ ਕਿ ਮੇਰੇ ਹੱਥੋਂ ਕੋਈ ਇਹੋ ਜਿਹਾ ਫੈਸਲਾ ਹੋ ਜਾਏ ਜਾਂ ਇਹੋ ਜਿਹੀ ਫਾਈਲ ਸਾਈਨ ਹੋ ਜਾਏ ਜਿਹਦੇ ਨਾਲ ਲੋਕਾਂ ਦਾ ਨੁਕਸਾਨ ਹੋਵੇ। ਫਿਰ ਗੱਲ ਵੀ ਕਰ ਲੈਂਦੇ ਕੀ ਕਾਰਨ ਕੀ ਹੈ। ਹੁਣ ਅੱਜ ਹੀ ਅਖਬਾਰ 'ਚ ਖਬਰ ਆਈ, ਅਸੀਂ ਆਰਡਰ ਕਰਤਾ, ਸਾਨੂੰ ਪਤਾ ਲੱਗਿਆ ਅਸੀਂ 3 ਮਹੀਨਿਆਂ ਦੇ ਵਿੱਚ 4 ਮਹੀਨੇ ਕਰਤੇ। ਹੁਣ 4 ਮਹੀਨਿਆਂ ਦੀ ਇਕੱਠੀ ਕਣਕ ਮਿਲਿਆ ਕਰੂ, ਆਟਾ ਨਹੀਂ ਮਿਲਣਾ, ਇਕੱਲੀ ਕਣਕ। ਕਣਕ ਵੀ ਐਸੀ ਜਿਹੜੀ ਕਣਕ ਦਾ ਆਟਾ ਮੈਂ ਖਾਂਦਾ ਉਹੀ ਤੁਹਾਡੇ ਘਰਾਂ 'ਚ ਆਊਗੀ। 4 ਮਹੀਨਿਆਂ ਦੀ, 1 ਜੁਲਾਈ ਤੋਂ 31 ਅਕਤੂਬਰ ਤੱਕ ਦਾ ਹੁਣ ਪਹਿਲਾ ਆਊਗਾ, ਫਿਰ 1 ਨਵੰਬਰ ਤੋਂ ਅਗਲੇ 4 ਮਹੀਨੇ, ਫਿਰ ਉਹ ਤੋਂ ਬਾਅਦ ਅਗਲੇ 4 ਮਹੀਨੇ। ਸੋ ਪਬਲਿਕ ਜੋ ਚਾਹੁੰਦੀ ਹੈ, ਪਬਲਿਕ ਕਹਿੰਦੀ ਸਾਨੂੰ ਕਣਕ ਚਾਹੀਦੀ ਹੈ, ਚਾਹੀਦੀ ਹੈ, ਲੈ ਲਓ, ਦੇਵਾਂਗੇ ਕਣਕ। ਲੋਕਾਂ ਦੇ ਮੁਤਾਬਕ ਹੁੰਦਾ ਰਾਜ, ਲੋਕਾਂ ਦੇ ਉੱਤੇ ਥੋੜੀ ਹੁੰਦਾ ਵੀ ਐ ਨਹੀਂ ਐ ਮੈਂ ਤਾਂ ਐ ਕਰੂੰ। ਲੋਕ ਕਹਿੰਦੇ ਚੱਲ ਕੋਈ ਨਹੀਂ, ਜਦੋਂ ਸਾਡੀ ਵਾਰੀ ਆਈ ਫਿਰ ਉਦੋਂ ਕਰ ਦਾਂਗੇ ਅਸੀਂ, ਫਿਰ ਠੀਕ। 100 ਸੁਨਿਆਰ ਦੀ, ਇੱਕ ਲੁਹਾਰ ਦੀ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ। ਸੋ ਇਸ ਕਰਕੇ ਨੌਕਰੀਆਂ ਬਹੁਤ ਕੱਢਣੀਆਂ ਹੁਣ। 10,000 ਨੌਕਰੀਆਂ punjab ਪੁਲਿਸ ਦੇ ਵਿੱਚ ਅਪਰੂਵ ਕਰਤੀਆਂ, ਨੋਟੀਫਿਕੇਸ਼ਨ ਜਾਰੀ ਹੋ ਗਿਆ। ਤੁਹਾਡੇ ਧੀਆਂ ਪੁੱਤਾਂ ਨੂੰ ਬੜੀ ਜਲਦੀ 10,000 ਨੌਕਰੀ ਮਿਲਣ ਵਾਲੀ ਹੈ punjab ਪੁਲਿਸ 'ਚ। ਉਹਦਾ ਕਾਰਨ ਕੀ ਹੈ? ਅੱਜ ਤੋਂ 25 ਸਾਲ ਪਹਿਲਾਂ 2000 ਸਨ 2000 ਚ ਵੀ 80,000 ਸੀ ਪੁਲਿਸ, ਨਫਰੀ 80,000 ਸੀ, ਅੱਜ ਵੀ 80,000 ਹੈ। ਜਿਹੜੇ ਰਿਟਾਇਰ ਹੁੰਦੇ ਨੇ ਉਹਨਾਂ ਹੀ ਥਾਂ ਤੇ ਨੌਕਰੀਆਂ ਦੇਈ ਜਾਂਦੇ ਆ, ਵਧਾਉਂਦੇ ਨਹੀਂ ਹੈਗੇ, ਜਦ ਕਿ ਲੋੜ ਹੈ ਵਧਾਉਣ ਦੀ। ਜਨਸੰਖਿਆ ਵੱਧ ਗਈ, ਕ੍ਰਾਈਮ ਵੱਧ ਗਿਆ, ਪੁਲਿਸ ਨੂੰ ਅਪਡੇਟ ਕਰਨ ਦੀ। ਸੋ 10,000 ਨੌਕਰੀਆਂ punjab ਪੁਲਿਸ ਦੇ ਵਿੱਚ।
ਕਰ ਰਹੇ ਹਾਂ। ਔਰ ਜਿੱਥੇ ਵੀ ਮੈਂ ਚਾਹੁੰਦਾ ਕੋਈ ਜਿਹਦਾ ਜਿਹੜਾ ਡਿਜ਼ਰਵ ਕਰਦਾ ਰੱਖੋ ਬਈ, ਨੌਕਰੀ ਦਿਓ punjab 'ਚ। ਮੈਂ punjab 'ਚੋਂ ਕੋਈ ਐਂ ਬਾਹਰ ਨਹੀਂ ਭੇਜਣਾ ਕੋਈ ਕਿ ਇੱਥੇ ਨੌਕਰੀ ਨਹੀਂ ਮਿਲੀ ਚਲੋ ਚੱਲੀਏ। ਕਿਉਂ ਨਹੀਂ ਮਿਲੀ? ਵੀ ਕੋਈ ਨਾ ਕੋਈ ਤਾਂ ਪ੍ਰਬੰਧ ਕਰਾਂਗੇ ਨਾ, ਐ ਭੁੱਖਾ ਕਿਵੇਂ ਸੌਣ ਦੇ ਦਾਂਗੇ ਅਸੀਂ? Punjab ਦੀ ਧਰਤੀ ਤੇ ਕੋਈ ਭੁੱਖਾ ਸੌਂ ਜਾਊਗਾ? ਸਾਰੇ ਮੁਲਕ ਦਾ ਢਿੱਡ ਭਰਦੇ ਆ ਜੀ, ਤੇ punjab ਦੀ ਧਰਤੀ ਤੇ ਕੋਈ ਭੁੱਖਾ ਰਹਿ ਜੇ, ਇਹ ਕਿਵੇਂ ਹੋ ਜਾਊਗਾ ਜੀ? ਸੋ ਮੈਂ ਤਾਂ ਇਹੀ ਪਰਮਾਤਮਾ ਅੱਗੇ ਅਰਦਾਸ ਕਰਦਾ ਹੁੰਦਾ, ਪਰਮਾਤਮਾ ਸਮੱਤ ਬਖਸ਼ੀ, ਬਲ ਬਖਸ਼ੀ, ਜਿੰਨੀ ਕੁ ਇੱਜ਼ਤ ਬਣਾਤੀ ਇੰਨੀ ਕੁ ਰੱਖੀ, ਭਾਵੇਂ ਵਧਾਈ ਨਾ ਪਰ ਘਟਾਈ ਨਾ, ਕਿਸੇ ਗੱਲ ਤੋਂ ਕਾਣਾ ਨਾ ਕਰਦੀ ਲੋਕਾਂ ਤੋਂ, ਸਮੱਤ ਬਖਸ਼ੀ ਰੱਖੀ ਬਸ। ਸੋ ਮੇਰੇ ਲਈ ਤੁਸੀਂ ਕੋਈ ਬਗਾਨੇ ਨਹੀਂ, ਮੇਰੇ ਪਿੰਡਾਂ ਦੇ ਹੋ, ਆਪਣੀਆਂ ਤਾਂ ਪਾਣੀ ਦੀ ਪੱਤਣ ਸਾਂਝੀ ਆਪਣੀ, ਇੱਕੋ ਪੱਤਣ ਦਾ ਪਾਣੀ ਪੀਂਦੇ ਆਪਾਂ, ਰਿਸ਼ਤੇਦਾਰੀਆਂ ਨੇ ਇੱਕ ਦੂਜੇ ਨਾਲ। ਆ ਸ਼ੇਰੋਂ ਮੇਰੀ ਭੂਆ ਵਿਆਹੀ ਹੋਈ ਹੈ, ਉਹ ਭੂਆ ਦੀ ਜਿਹੜੀ ਨਣਦ ਹੈ ਉਹ ਬੜਰੁੱਖੀ ਹੈ, ਜਾਣਦੇ ਹੋਵੋਗੇ ਤੁਸੀਂ, ਠੀਕ ਹੈ ਨਾ। ਆਹੀ ਆਪਣੇ ਦੁੱਗ ਬਹਾਦਰਪੁਰਾ, ਆਪਣੇ ਤਕੀਪੁਰਾ, ਸਾਹੋ ਕੇ ਢੱਡਰੀਆਂ ਮੇਰੀ ਭੈਣ ਵਿਆਹੀ ਹੋਈ ਹੈ, ਚਾਚੇ ਦੀ ਕੁੜੀ। ਆਪਣੇ ਤਾਂ ਸਾਰੇ ਆਪਾਂ ਤਾਂ ਇੱਕੋ ਪੱਤਣ ਦਾ ਪਾਣੀ ਪੀਣ ਵਾਲੇ, ਇੱਕੋ ਜਿਹੇ ਸਮੱਸਿਆਵਾਂ ਨੇ ਆਪਣੀਆਂ ਸਾਰੀਆਂ, ਮੈਨੂੰ ਪਤਾ ਹੈ। ਉਹਨਾਂ ਨੂੰ ਪਤਾ ਹੀ ਕੱਖ ਨਹੀਂ ਪਹਿਲਾਂ ਵਾਲਿਆਂ ਨੂੰ ਕੀ ਪਤਾ, ਉਹਨੂੰ sukhbir badal ਨੂੰ ਪਤਾ ਹੈ। ਅੱਜ ਇੱਕ ਵੀਡੀਓ ਭੇਜੀ ਮੈਨੂੰ ਕਿਸੇ ਨੇ, ਪ੍ਰਸ਼ਾਦ ਮੋਗੇ ਤੇ ਨਾ ਪਾਣੀ ਆਇਆ ਪਹਿਲੀ ਵਾਰ 40 ਸਾਲਾਂ ਬਾਅਦ, ਪ੍ਰਸ਼ਾਦ ਰੱਖੀ ਬੈਠੇ ਨੇ ਖਵਾਜਾ ਪੀਰ ਦਾ। ਮੈਂ ਕਹਿੰਦਾ ਸ਼ਰਤ ਲਾ ਲਓ, sukhbir badal ਨੂੰ ਪੁੱਛ ਕੇ ਜਾਂ captain ਅਮਰਿੰਦਰ ਨੂੰ ਪੁੱਛ ਕੇ ਦੱਸੋ, ਪਾਣੀ ਦਾ ਜਿਹੜਾ ਪੀਰ ਕਿਹੜਾ ਮੰਨਿਆ ਜਾਂਦਾ ਹੈ? ਖਵਾਜਾ ਪੀਰ ਮੰਨਿਆ ਜਾਂਦਾ। ਆਪਾਂ ਖਵਾਜਾ ਪੀਰ ਦਾ ਦੀਵਾਲੀ ਵਾਲੇ ਦਿਨ ਆਪਣੇ ਬੋਰ ਤੇ ਦੀਵਾ ਲਾ ਕੇ ਆਉਂਦੇ ਆ ਯਾਰ, ਇਹ ਇਹਨਾਂ ਨੂੰ ਪਤਾ ਹੈ? ਕਦੇ ਕੱਸੀ ਦੇ ਪਾਣੀ ਤੇ ਨੱਕਾ ਵੱਢਣ ਗਏ ਹੋਣ ਤਾਂ ਪਤਾ ਲੱਗੇ। ਨਹਿਰਾਂ ਤਾਂ ਇਹਨਾਂ ਦੇ ਘਰਾਂ 'ਚ, ਇਹਨਾਂ ਦੇ ਖੇਤਾਂ 'ਚ ਮੁੱਕ ਜਾਂਦੀਆਂ, ਇਹਨਾਂ ਨੂੰ ਕੀ ਪਤਾ ਖਵਾਜਾ ਕੀ ਹੁੰਦਾ। ਹਾਂ, ਇੱਦਾਂ ਕਹਿਣਗੇ ਮੈਨੂੰ ਖਵਾ ਜਾ, ਇਹ ਜ਼ਰੂਰ ਕਹਿ ਦੇਣਗੇ ਕਿ ਕੁਛ ਨਾ ਕੁਛ ਖਵਾ ਜਾ। ਹੱਥ ਮਿਲਾ ਕੇ ਉਂਗਲਾਂ ਗਿਣਨੀਆਂ ਪੈਂਦੀਆਂ ਬਾਅਦ 'ਚ ਵੀ ਲੈ ਗਏ ਇੱਕ ਅੱਧੀ ਜਾਂ ਹੈਗੀਆਂ ਨੇ ਪੂਰੀਆਂ ਨੇ। ਆਹ ਇਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਪਤਾ ਨਹੀਂ ਕਿੱਥੋਂ ਲਾਲਚ ਜਾਗੇ ਨੇ ਕਿ ਨਾਲ ਲੈ ਜਾਣੇ ਪੈਸੇ ਯਾਰ, ਗਰੀਬਾਂ ਦੀਆਂ ਬਦਦੁਆਵਾਂ ਲਈ ਜਾਂਦੇ ਹੋ। ਨਾ ਜੀ ਇਹਨੂੰ ਨੌਕਰੀ ਨਹੀਂ ਮਿਲਦੀ, ਸਾਡੇ ਵਾਲਿਆਂ ਨੂੰ ਮਿਲੂਗੀ। ਆਹ 43,000 ਨੌਕਰੀ ਦਿੱਤੀ ਹੈ, ਤੁਹਾਡੇ ਚੋਂ ਵੀ ਕਿਸੇ ਦਾ ਰਿਸ਼ਤੇਦਾਰ ਜਾਂ ਦੋਸਤ ਵਿੱਚ ਕੋਈ ਨੌਕਰੀ, ਹੱਥ ਖੜਾ ਕਰ ਦਿਓ, ਨੌਕਰੀਆਂ ਮਿਲੀਆਂ ਹੋਣਗੀਆਂ। ਹਾਂ, ਕਾਫੀ ਹੱਥ ਖੜੇ ਹੋਏ ਨੇ। ਕੋਈ ਪੈਸਾ ਲੱਗਿਆ? ਕੋਈ ਕਿਸੇ MLA ਦੀ ਜਾਂ ਮੰਤਰੀ ਸਿਫਾਰਿਸ਼ ਪਾਈ? ਬਸ ਆਹ ਚੀਜ਼ ਹੈ ਬਸ। ਜਵਾਕਾਂ ਨੂੰ ਪੜ੍ਹਾਵਾਂਗੇ, ਪੜ੍ਹਾ ਕੇ ਉਹਨਾਂ ਨੂੰ ਅਫਸਰ ਬਣਾਵਾਂਗੇ, ਉਹ ਗਰੀਬੀਆਂ ਚੱਕਣਗੇ। ਜਦੋਂ ਲੱਖ ਲੱਖ 2-2 ਲੱਖ ਦੀਆਂ ਤਨਖਾਹਾਂ ਤੇ ਲੱਗ ਗਏ ਨਾ ਅਫਸਰ ਉਹ, ਉਦੋਂ ਗਰੀਬੀਆਂ ਚੱਕੀਆਂ ਜਾਣਗੀਆਂ ਬੇਬੇ। ਨਹੀਂ ਤਾਂ ਇੰਨੂਆਂ ਨੇ ਗੰਜੀਆਂ ਕਰਤੀਆਂ, ਇੰਨੂਆਂ ਨੇ। ਇੱਥੇ ਇੰਨੂ ਹੀ ਪਿਆ ਬਸ, ਬਾਲ ਝੜ ਗਏ ਇੱਥੋਂ ਐ ਗੋਲ, ਤੜਕੇ ਗੋਹੇ ਵਾਲਾ ਬੱਠਲ, ਦੁਪਹਿਰੇ ਚਰੀ ਦੀ ਪੰਡ, ਆਥਣੇ ਲੱਕੜਾਂ ਦੀ ਭਰੀ, ਹਰ ਵਕਤ ਸਿਰ ਤੇ ਭਾਰ ਹੀ ਰਹਿੰਦਾ। ਕਿੰਨੀਆਂ ਪੀੜ੍ਹੀਆਂ ਹੋ ਗਈਆਂ ਯਾਰ, ਕਦੋਂ ਬਦਲੋਗੇ ਯਾਰ ਤੁਸੀਂ? ਐਡੇ ਐਡੇ ਹੋ ਕੇ ਆਪਦੀਆਂ ਪਾਲੀਆਂ ਕੋਠੀਆਂ ਮਹਿਲ ਬਣਾ ਕੇ ਗਰੀਬਾਂ ਦਾ ਖੂਨ ਚੂਸ ਕੇ ਤੁਰ ਗਏ। ਫਿਰ ਕਹਿੰਦੇ ਹੁਣ ਸਾਨੂੰ ਫੇਰ ਦੁਬਾਰੇ ਮੌਕਾ ਦਿਓ। ਕਿਉਂ ਮੌਕਾ ਦਈਏ ਬਈ? ਹੈਂ ਜੀ, ਕੀ ਕਿਹਾ ਮੈਨੂੰ ਪਤਾ ਨਹੀਂ ਲੱਗਿਆ। ਬੇਬੇ ਦੇ ਸਿਰ ਤੇ ਫਾਂ ਬੱਠਲ, ਬੇਬੇ ਸਿਰ ਤੇ ਬੱਠਲ ਹੀ ਰਹਿ ਗਿਆ। ਉਹੀ ਤਾਂ ਦੁੱਖ ਹੈ। ਇਹ ਬੱਠਲ ਉਦੋਂ ਦੂਰ ਹੋਊਗਾ ਜਦੋਂ ਤੁਹਾਡੇ ਧੀਆਂ ਪੁੱਤ ਨੌਕਰੀਆਂ ਤੇ ਲੱਗੇ, ਜਦੋਂ ਲੱਖ ਲੱਖ ਰੁਪਇਆ ਮਹੀਨਾ ਤੁਹਾਡੇ ਧੀਆਂ ਪੁੱਤ ਕਮਾਉਣ ਲੱਗੇ, ਉਹ ਗਰੀਬੀ ਚੱਕਣਗੇ ਤੁਹਾਡੀ। ਦੇਖ ਲਿਓ, ਸ਼ਰਤ ਲਾ ਲਿਓ ਮੇਰੇ ਨਾਲ। ਮੈਂ ਅੱਜ ਤੋਂ 1.5 ਸਾਲ ਪਹਿਲਾਂ ਕਿਹਾ ਸੀ ਮੈਂ ਮੋਟਰਾਂ ਬੰਦ ਕਰਕੇ ਝੋਨਾ ਲੱਗਣ ਲਾ ਦੂੰ। ਮਜ਼ਾਕ ਕਰਦੇ ਸੀ ਉਦੋਂ, ਲੈ ਐਂ ਕਿਵੇਂ ਹੋ ਜੂ। ਅੱਜ ਹੈਗੇ ਨਾ, ਆ ਗਏ, ਆਪਦਾ ਮੁੰਡਾ ਲਿਆਂਦਾ, ਪੰਜਾਬੀ ਆਉਂਦੀ ਨਹੀਂ, ਪੜ੍ਹੇ ਨੇ ਉਹ ਪਹਾੜਾਂ ਵਾਲੇ ਸਕੂਲਾਂ 'ਚ, ਉੱਥੇ ਪੰਜਾਬੀ ਹੈ ਨਹੀਂ, ਇੱਥੇ ਆ ਕੇ ਪੰਜਾਬੀ ਬੋਲੀ ਨਹੀਂ ਜਾਂਦੀ। ਮੈਂ ਤਾਂ ਕਹਿ ਰੱਖਿਆ, ਮੈਂ ਤਾਂ ਇਹ ਕਹਿ ਰੱਖਿਆ ਕਿ ਜੀ ਬਾਜਵਾ, ਮਜੀਠੀਆ, ਸੁਖਬੀਰ, ਕੈਪਟਨ ਤੇ ਕਾ ਹੋਰ ਜਿਹੜਾ ਉਹੀ ਤੁਰਿਆ ਫਿਰਦਾ ਹੁੰਦਾ ਹਾਰਨਾ, ਉਹਦਾ ਸ਼ੌਂਕ ਹੈ ਵੀ ਹਾਰਨਾ ਆ, ਇੱਥੇ ਹੀ ਫਿਰਦਾ ਸੀ ਉਹ ਖਹਿਰਾ। ਐਂ ਕਰਦੇ ਆ, ਸਹੁੰ ਮਹਾਰਾਜ ਦੀ, ਪੰਜਾਬੀ ਦਾ ਪੇਪਰ ਦੇ ਦੇਣ। ਊਂ ਤਾਂ 33 ਵਾਲਾ ਪਾਸ ਹੁੰਦਾ ਨਾ, ਮੈਂ 20 ਨੰਬਰਾਂ ਨਾਲ ਪਾਸ ਕਰ ਦੂੰਗਾ। ਲਿਖਤੀ ਪੇਪਰ ਦੇ ਦੇਣ, 20 ਨੰਬਰ ਲੈ ਕੇ ਦਿਖਾ ਦੇਣ। ਨਾਲੇ ਪੇਪਰ ਵੀ ਮੈਂ ਕੋਈ ਐ ਔਖਾ ਨਹੀਂ ਪਾਉਣਾ, ਮੈਂ ਅੱਧਾ ਤਾਂ ਮੈਂ ਪੇਪਰ ਵੀ ਲੀਕ ਕਰ ਦੂੰਗਾ। ਮੈਂ ਕਹਿ ਦੂੰਗਾ ਵੀ ਇਹ ਦੱਸੋ ਕਿ ਪੰਜਾਬ ਦੀ ਰਾਜਧਾਨੀ ਕਿਹੜੀ ਹੈ। ਹੁਣ ਪਤਾ ਇਹਨਾਂ ਨੂੰ ਵੀ ਇਹ ਚੰਡੀਗੜ੍ਹ ਹੈ, ਪਤਾ ਮੈਨੂੰ ਵੀ ਇਹ ਚੰਡੀਗੜ੍ਹ, ਪਰ ਮੈਨੂੰ ਇੰਨਾ ਪਤਾ ਤੂੰ ਚੰਡੀਗੜ੍ਹ ਲਿਖਿਆ ਨਹੀਂ ਜਾਣਾ। ਚੱਚੇ ਦੇ ਉੱਤੇ ਟਿੱਪੀ, ਡੱਡੇ ਨੂੰ ਸਿਹਾਰੀ, ਗਾਗਾ ਗੱਗਾ, ਰਾੜੇ ਦੇ ਪੈਰ 'ਚ ਹਾਹਾ। ਇਹ ਕਿੱਥੋਂ ਪਾਉਣਗੇ ਰਾੜੇ ਦੇ ਪੈਰ 'ਚ ਹਾਹਾ? ਸਹੀ ਗੱਲ ਹੈ ਨਾ? Punjab ਤੇ ਰਾਜ ਕਰਨ ਨੂੰ ਫਿਰਦੇ ਐ, ਅੰਗਰੇਜ਼ੀ ਬੋਲਦੇ ਐ, ਘਰੇ ਅੰਗਰੇਜ਼ੀ ਬੋਲਦੇ ਐ। ਸੋ ਸਾਡੇ ਧੀਆਂ ਪੁੱਤਾਂ ਨੂੰ ਤਾਂ ਪੰਜਾਬੀ ਪੜ੍ਹਾਉਣੀ ਹੈ, ਫੀਸ ਮਾਫੀ ਦੀਆਂ ਅਰਜ਼ੀਆਂ ਲਿਖਾਉਣੀਆਂ, ਜੁਰਮਾਨਾ ਮਾਫ ਕਰ ਦਿਓ ਜੀ, ਫੀਸ ਮਾਫ ਕਰ ਦਿਓ ਜੀ। ਸਾਥੋਂ ਤਾਂ ਸਾਨੂੰ ਤਾਂ ਪਹਿਲੀ 6ਵੀਂ 7ਵੀਂ 'ਚ ਹੀ ਲਾ ਦਿੰਦੇ ਨੇ ਮਿੰਨਤਾਂ ਕਰਨ ਸਾਨੂੰ ਤਾਂ। ਆਪਦੇ ਜਵਾਕ ਪੜ੍ਹਾਉਣੇ ਪਹਾੜਾਂ ਵਾਲਿਆਂ 'ਚ, ਤੇ ਬਾਅਦ 'ਚ ਆ ਕੇ ਕਹਿਣਾ ਆ ਜਾ ਕਾਕਾ ਤੂੰ ਸਿੱਧਾ ਡਿਪਟੀ ਮੁੱਖ ਮੰਤਰੀ, ਚੱਲ ਬਈ ਤੂੰ ਹੁਣ ਆਇਆ।
ਮੈਨੂੰ ਕਹਿੰਦੇ, ਇਹ ਮੈਂ ਕਿਸੇ ਟੈਲੀਵਿਜ਼ਨ ਤੇ ਇੰਟਰਵਿਊ ਸੀ, ਨੈਸ਼ਨਲ ਲੈਵਲ ਦਾ, ਹਿੰਦੀ ਦਾ ਚੈਨਲ ਸੀ। ਮੈਨੂੰ ਕਹਿੰਦੇ ਅਸੀਂ ਨਾ ਨਾਮ ਲਵਾਂਗੇ, ਹੁਣੀ ਨਾਮ ਲਵਾਂਗੇ, ਹੁਣੀ ਤੁਹਾਨੂੰ ਦੱਸਣਾ ਪਊਗਾ, ਉਹਦੇ ਬਾਰੇ ਕੁਝ ਵੀ ਬੋਲਦੇ ਹੋ ਜਦੋਂ ਨਾਮ ਲਵਾਂਗੇ ਉਸ ਬੰਦੇ ਬਾਰੇ। ਮੈਨੂੰ ਕਹਿੰਦੇ sukhbir badal। ਮੈਂ ਕਹਿੰਦਾ ਜੀ ਪਹਾੜਾਂ ਵਾਲੇ ਸਕੂਲਾਂ 'ਚ ਪੜ੍ਹਿਆ ਹੋਇਆ, ਪੰਜਾਬੀ ਨਾ ਲਿਖਣੀ ਆਉਂਦੀ ਹੈ, ਨਾ ਪੜ੍ਹਨੀ ਆਉਂਦੀ ਹੈ, ਨਾ ਬੋਲਣੀ ਆਉਂਦੀ ਹੈ, ਪਰ ਪੰਜਾਬ ਦੇ ਵਾਰਸ ਬਣਨਾ ਚਾਹੁੰਦੇ ਨੇ। ਕਹਿੰਦੇ ਠੀਕ ਹੈ। captain amrinder singh, ਮੈਂ ਕਿਹਾ ਜੀ ਮਹਿਲਾਂ 'ਚ ਰਹਿਣ ਵਾਲੇ ਰਾਜੇ ਨੇ, ਜਦੋਂ ਮੁਗਲਾਂ ਦਾ ਰਾਜ ਸੀ ਮੁਗਲਾਂ ਨਾਲ, ਜਦੋਂ ਅੰਗਰੇਜ਼ਾਂ ਦਾ ਰਾਜ ਸੀ ਅੰਗਰੇਜ਼ਾਂ ਨਾਲ, ਜਦੋਂ congress ਦਾ ਰਾਜ ਸੀ congress ਨਾਲ, ਜਦੋਂ ਅਕਾਲੀਆਂ ਦਾ ਰਾਜ ਸੀ ਅਕਾਲੀਆਂ ਨਾਲ, ਅੱਜ ਕੱਲ੍ਹ ਭਾਜਪਾ ਦਾ ਰਾਜ ਹੈ ਤਾਂ ਭਾਜਪਾ ਨਾਲ। ਕਹਿੰਦੇ ਜੀ narendra modi, ਮੈਂ ਕਿਸੇ ਵੀ ਗੱਲ ਨੂੰ ਕਿਸੇ ਵੀ ਚੀਜ਼ ਨਾਲ ਜੋੜ ਕੇ ਕਿਸੇ ਕਿਤੇ ਵੀ ਸੁਣਾ ਸਕਦਾ ਤੇ ਬਾਅਦ 'ਚ ਕਹਿੰਦਾ ਮੇਰੀ ਗਰੰਟੀ ਹੈ। ਕਹਿੰਦੇ ਕਿਵੇਂ? ਮੈਂ ਕਿਹਾ ਚੰਦਰਯਾਨ ਦਾ ਜਿੱਦੇ ਛੱਡਣਾ ਸੀ ਚੰਦਰਯਾਨ ਰਾਕਟ ਆਪਣਾ ਜਿਹੜਾ ਚੰਦਰਯਾਨ, ਉੱਥੇ ਚਲਾ ਗਿਆ। ਉੱਥੇ ਜਾ ਕੇ ਮੋਦੀ ਕਹਿ ਰਿਹਾ ਮੇਰਾ ਚੰਦਰਯਾਨ ਸੇ आज मैं चंद्रयान का लॉन्च करने आया हूं। इसरो ने किया ना, इसरो कर दी है, इसरो से मेरा पुराना नाता है। ਮੈਂ ਸੋਚਿਆ ਭਗਵੰਤ ਮਾਨਾ 8ਵੀਂ ਦਾ ਸਰਟੀਫਿਕੇਟ ਤੈਨੂੰ ਥਿਆ ਨਹੀਂ ਰਿਹਾ, ਇਸਰੋ ਕਿੱਧਰ ਚਲਾ ਗਿਆ ਇਹ? ਉਹਦਾ ਪੜ੍ਹਾਈ ਲਿਖਾਈ ਵਾਲੇ ਬੰਦਿਆਂ ਦਾ ਕੰਮ ਹੁੰਦਾ ਹੈ। ਉਹ ਕਹਿੰਦੇ कैसे इसरो से संबंध है? जब मैं तीसरी चौथी क्लास में पढ़ता था तो पढ़ाई में मेरा हाथ तंग था, इसलिए मुझे हर एक टीचर बोल देते थे तुम अब इसरो में बैठो, अब इसरो में, अब इसरो में, अब इसरो में, इसलिए इसरो से मेरा पुराना नाता है। कहते kejriwal, मैं क्या इस कदर वाकिफ हो गई है मेरी कलम मेरे किरदार से, इस कदर वाकिफ हो गई है मेरी कलम मेरे किरदार से कि इश्क भी लिखना चाहता हूं तो इनकलाब लिखा जाता है। ਕਹਿੰਦੇ bhagwant maan, ਹੁਣ ਆਪਦੇ ਬਾਰੇ ਕੀ ਕਹਾਂ? ਮੈਂ ਕਿਹਾ ਯਾਰ ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਅਮਲਾਂ ਬੱਲੇ ਤਾਂ ਕੱਖ ਨਹੀਂ ਮੇਰੇ ਪੱਲੇ, ਜੇ ਮੈਂ ਦੇਖਾਂ ਲੋਕਾਂ ਦੀ ਰਹਿਮਤ ਵੱਲੇ ਤਾਂ ਬੱਲੇ ਬੱਲੇ ਬੱਲੇ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, maharaja ranjit singh ਦੇ ਬਰਸੀ ਸਮਾਗਮ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੋ ਵੀ ਵਿਰੋਧੀ ਪਾਰਟੀਆਂ ਦੇ ਲੀਡਰਾਂ ਉੱਪਰ ਸਵਾਲ ਚੁੱਕੇ ਤੇ ਆਪਣੇ ਭਾਸ਼ਣ ਦੌਰਾਨ ਜੋ ਵੀ ਆਪਣੇ ਵਿਚਾਰ ਰੱਖੇ। ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ, ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਜ਼ਰੂਰ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।